ਪੰਜਾਬ ਦੇ ਕਾਰੋਬਾਰੀਆਂ ਲਈ ਅਹਿਮ ਖਬਰ ਸਾਹਮਣੇ ਆਈ ਹੈ। ਦਰਅਸਲ indigo airlines ਨੇ ਆਪਣੇ ਨੈਟਵਰਕ ਦਾ ਵਿਸਤਾਰ ਕਰਨ ਅਤੇ ਮੁੰਬਈ ਤੋਂ ਜਲੰਧਰ ਲਈ ਇੱਕ ਨਵੀਂ ਉਡਾਣ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ। ਇਹ ਸੇਵਾ ਮਾਰਚ ਮਹੀਨੇ ਤੋਂ ਸ਼ੁਰੂ ਹੋਏਗੀ ਅਤੇ ਹਫ਼ਤੇ ਦੇ ਸੱਤ ਦਿਨ ਚਲਾਈ ਜਾਏਗੀ। ਜਲੰਧਰ ਦੇ ਆਦਮਪੁਰ ਹਵਾਈ ਅੱਡੇ ਦੇ ਡਾਇਰੈਕਟਰ ਪੁਸ਼ਪੇਂਦਰ ਕੁਮਾਰ ਨਿਰਾਲਾ ਨੇ ਦੱਸਿਆ ਕਿ ਇੰਡੀਗੋ ਦੀ ਇਸ ਨਵੀਂ ਉਡਾਣ ਵਿੱਚ ਇੱਕ ਸੌ ਛਿਆਸੀ ਸੀਟਾਂ ਦੀ ਸਮਰੱਥਾ ਹੋਏਗੀ, ਜਿਸ ਨਾਲ ਯਾਤਰੀਆਂ ਨੂੰ ਇਸ ਰੂਟ ਅਤੇ ਇੱਕ ਸੁਵਿਧਾਜਨਕ ਯਾਤਰਾ ਦਾ ਵਿਕਲਪ ਮਿਲੇਗਾ। ਜਲੰਧਰ ਪੰਜਾਬ ਦਾ ਇੱਕ ਪ੍ਰਮੁੱਖ ਵਪਾਰਕ ਅਤੇ ਸੱਭਿਆਚਾਰਕ ਕੇਂਦਰ ਹੈ, ਜਿਸ ਲਈ ਇਹ ਸਿੱਧੀ ਹਵਾਈ ਸੇਵਾ ਕਾਰੋਬਾਰੀਆਂ, ਯਾਤਰੀਆਂ ਅਤੇ ਪ੍ਰਵਾਸੀ ਭਾਰਤੀਆਂ ਲਈ ਫਾਇਦੇਮੰਦ ਸਾਬਤ ਹੋਏਗੀ। indigo airlines ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਨਵੀਂ ਸੇਵਾ ਦੋਵਾਂ ਸ਼ਹਿਰਾਂ ਵਿਚਕਾਰ ਹਵਾਈ ਯਾਤਰਾ ਨੂੰ ਆਸਾਨ ਬਣਾਏਗੀ ਅਤੇ ਯਾਤਰਾ ਦਾ ਸਮਾਂ ਵੀ ਘਟਾਏਗੀ। ਇਹ ਉਡਾਣ ਉਹਨਾਂ ਯਾਤਰੀਆਂ ਲਈ ਲਾਭਦਾਇਕ ਹੋਏਗੀ ਜੋ ਤੇਜ਼ ਅਤੇ ਸੁਵਿਧਾਜਨਕ ਸੰਪਰਕ ਹੁੰਦੇ ਹਨ। ਪੂਰੀ ਯਾਤਰਾ ਜਾਣਕਾਰੀ ਅਤੇ ਟਿਕਟ ਬੁਕਿੰਗ ਜਲਦੀ ਹੀ ਇੰਡੀਗੋ ਦੀ ਅਧਿਕਾਰਿਤ ਵੈਬਸਾਈਟ ਅਤੇ ਬੁਕਿੰਗ ਪਲੇਟਫਾਰਮ ਤੇ ਉਪਲਬਧ ਕਰਵਾਈ ਜਾਏਗੀ। Bureau report, Tehlka Punjabi T V. Punjab ਦੇ ਕਾਰੋਬਾਰੀਆਂ ਲਈ ਅਹਿਮ ਖਬਰ ਸਾਹਮਣੇ ਆਈ ਹੈ। ਦਰਅਸਲ indigo airlines ਨੇ ਆਪਣੇ ਨੈਟਵਰਕ ਦਾ ਵਿਸਤਾਰ ਕਰਨ ਅਤੇ ਮੁੰਬਈ ਤੋਂ ਜਲੰਧਰ ਲਈ ਇੱਕ ਨਵੀਂ ਉਡਾਣ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ। ਇਹ ਸੇਵਾ ਮਾਰਚ ਮਹੀਨੇ ਤੋਂ ਸ਼ੁਰੂ ਹੋਏਗੀ ਅਤੇ ਹਫ਼ਤੇ ਦੇ ਸੱਤ ਦਿਨ ਚਲਾਈ ਜਾਏਗੀ। ਜਲੰਧਰ ਦੇ ਆਦਮਪੁਰ ਹਵਾਈ ਅੱਡੇ ਦੇ ਡਾਇਰੈਕਟਰ ਪੁਸ਼ਪੇਂਦਰ ਕੁਮਾਰ ਨਿਰਾਲਾ ਨੇ ਦੱਸਿਆ ਕਿ ਇੰਡੀਗੋ ਦੀ ਇਸ ਨਵੀਂ ਉਡਾਣ ਵਿੱਚ ਇੱਕ ਸੌ ਛਿਆਸੀ ਸੀਟਾਂ ਦੀ ਸਮਰੱਥਾ ਹੋਏਗੀ, ਜਿਸ ਨਾਲ ਯਾਤਰੀਆਂ ਨੂੰ ਇਸ ਰੂਟ ਅਤੇ ਇੱਕ ਸੁਵਿਧਾਜਨਕ ਯਾਤਰਾ ਦਾ ਵਿਕਲਪ ਮਿਲੇਗਾ। ਜਲੰਧਰ ਪੰਜਾਬ ਦਾ ਇੱਕ ਪ੍ਰਮੁੱਖ ਵਪਾਰਕ ਅਤੇ ਸੱਭਿਆਚਾਰਕ ਕੇਂਦਰ ਹੈ, ਜਿਸ ਲਈ ਇਹ ਸਿੱਧੀ ਹਵਾਈ ਸੇਵਾ ਕਾਰੋਬਾਰੀਆਂ, ਯਾਤਰੀਆਂ ਅਤੇ ਪ੍ਰਵਾਸੀ ਭਾਰਤੀਆਂ ਲਈ ਫਾਇਦੇਮੰਦ ਸਾਬਤ ਹੋਏਗੀ। indigo airlines ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਨਵੀਂ ਸੇਵਾ ਦੋਵਾਂ ਸ਼ਹਿਰਾਂ ਵਿਚਕਾਰ ਹਵਾਈ ਯਾਤਰਾ ਨੂੰ ਆਸਾਨ ਬਣਾਏਗੀ ਅਤੇ ਯਾਤਰਾ ਦਾ ਸਮਾਂ ਵੀ ਘਟਾਏਗੀ। ਇਹ ਉਡਾਣ ਉਹਨਾਂ ਯਾਤਰੀਆਂ ਲਈ ਲਾਭਦਾਇਕ ਹੋਏਗੀ ਜੋ ਤੇਜ਼ ਅਤੇ ਸੁਵਿਧਾਜਨਕ ਸੰਪਰਕ ਹੁੰਦੇ ਹਨ। ਪੂਰੀ ਯਾਤਰਾ ਜਾਣਕਾਰੀ ਅਤੇ ਟਿਕਟ ਬੁਕਿੰਗ ਜਲਦੀ ਹੀ ਇੰਡੀਗੋ ਦੀ ਅਧਿਕਾਰਿਤ ਵੈਬਸਾਈਟ ਅਤੇ ਬੁਕਿੰਗ ਪਲੇਟਫਾਰਮ ਤੇ ਉਪਲਬਧ ਕਰਵਾਈ ਜਾਏਗੀ। Bureau report, Tehlka Punjabi T V. Punjab ਦੇ ਕਾਰੋਬਾਰੀਆਂ ਲਈ ਅਹਿਮ ਖਬਰ ਸਾਹਮਣੇ ਆਈ ਹੈ। ਦਰਅਸਲ indigo airlines ਨੇ ਆਪਣੇ ਨੈਟਵਰਕ ਦਾ ਵਿਸਤਾਰ ਕਰਨ ਅਤੇ ਮੁੰਬਈ ਤੋਂ ਜਲੰਧਰ ਲਈ ਇੱਕ ਨਵੀਂ ਉਡਾਣ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ। ਇਹ ਸੇਵਾ ਮਾਰਚ ਮਹੀਨੇ ਤੋਂ ਸ਼ੁਰੂ ਹੋਏਗੀ ਅਤੇ ਹਫ਼ਤੇ ਦੇ ਸੱਤ ਦਿਨ ਚਲਾਈ ਜਾਏਗੀ। ਜਲੰਧਰ ਦੇ ਆਦਮਪੁਰ ਹਵਾਈ ਅੱਡੇ ਦੇ ਡਾਇਰੈਕਟਰ ਪੁਸ਼ਪੇਂਦਰ ਕੁਮਾਰ ਨਿਰਾਲਾ ਨੇ ਦੱਸਿਆ ਕਿ ਇੰਡੀਗੋ ਦੀ ਇਸ ਨਵੀਂ ਉਡਾਣ ਵਿੱਚ ਇੱਕ ਸੌ ਛਿਆਸੀ ਸੀਟਾਂ ਦੀ ਸਮਰੱਥਾ ਹੋਏਗੀ, ਜਿਸ ਨਾਲ ਯਾਤਰੀਆਂ ਨੂੰ ਇਸ ਰੂਟ ਅਤੇ ਇੱਕ ਸੁਵਿਧਾਜਨਕ ਯਾਤਰਾ ਦਾ ਵਿਕਲਪ ਮਿਲੇਗਾ। ਜਲੰਧਰ ਪੰਜਾਬ ਦਾ ਇੱਕ ਪ੍ਰਮੁੱਖ ਵਪਾਰਕ ਅਤੇ ਸੱਭਿਆਚਾਰਕ ਕੇਂਦਰ ਹੈ, ਜਿਸ ਲਈ ਇਹ ਸਿੱਧੀ ਹਵਾਈ ਸੇਵਾ ਕਾਰੋਬਾਰੀਆਂ, ਯਾਤਰੀਆਂ ਅਤੇ ਪ੍ਰਵਾਸੀ ਭਾਰਤੀਆਂ ਲਈ ਫਾਇਦੇਮੰਦ ਸਾਬਤ ਹੋਏਗੀ। indigo airlines ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਨਵੀਂ ਸੇਵਾ ਦੋਵਾਂ ਸ਼ਹਿਰਾਂ ਵਿਚਕਾਰ ਹਵਾਈ ਯਾਤਰਾ ਨੂੰ ਆਸਾਨ ਬਣਾਏਗੀ ਅਤੇ ਯਾਤਰਾ ਦਾ ਸਮਾਂ ਵੀ ਘਟਾਏਗੀ। ਇਹ ਉਡਾਣ ਉਹਨਾਂ ਯਾਤਰੀਆਂ ਲਈ ਲਾਭਦਾਇਕ ਹੋਏਗੀ ਜੋ ਤੇਜ਼ ਅਤੇ ਸੁਵਿਧਾਜਨਕ ਸੰਪਰਕ ਹੁੰਦੇ ਹਨ। ਪੂਰੀ ਯਾਤਰਾ ਜਾਣਕਾਰੀ ਅਤੇ ਟਿਕਟ ਬੁਕਿੰਗ ਜਲਦੀ ਹੀ ਇੰਡੀਗੋ ਦੀ ਅਧਿਕਾਰਿਤ ਵੈਬਸਾਈਟ ਅਤੇ ਬੁਕਿੰਗ ਪਲੇਟਫਾਰਮ ਤੇ ਉਪਲਬਧ ਕਰਵਾਈ ਜਾਏਗੀ। Bureau report, Tehlka Punjabi T V.